ਤੇ ਅਗਲੀ ਗੱਲ ਕਰੀਏ ਪੰਜਾਬ ਦੇ ਕਪੂਰਥਲਾ ਹਾਊਸ ਦੀ, ਕਹਿੰਦੇ ਇਹਨੂੰ ਮੈਰਿਜ ਪੈਲਸ ਬਣਾਤਾ, ਢਾਹ ਢੂਹ ਕੇ ਬਣਾਇਆ ਗਿਆ ਜਾਂ ਕੋਈ ਕਿਸ ਤਰੀਕੇ ਨਾਲ ਲੀਜ਼ ਤੇ ਦੇ ਦਿੱਤਾ ਗਿਆ, ਕੀ ਕਰਤਾ ਇਹਦਾ ਪੰਜਾਬ ਸਰਕਾਰ ਨੇ?
ਪ੍ਰਵੀਨ ਜੀ, ਕਪੂਰਥਲਾ ਹਾਊਸ
ਜੀ
ਦਿੱਲੀ ਦੇ ਵਿੱਚ ਮੁੱਖ ਮੰਤਰੀਆਂ ਦੀ ਰਿਹਾਇਸ਼ ਰਹੀ ਹੈ।
ਠੀਕ ਹੈ ਜੀ।
ਔਰ ਦਰਸ਼ਕਾਂ ਨੂੰ, ਸਰੋਤਿਆਂ ਨੂੰ ਚੰਗੀ ਤਰ੍ਹਾਂ ਯਾਦ ਹੋਣਾ ਕਿ ਚੋਣਾਂ ਦੇ ਦੌਰਾਨ ਜਦੋਂ ਰੇਡ ਪਈ ਸੀ ਤਦ ਆਪਾਂ ਇਸੇ ਕਪੂਰਥਲਾ ਹਾਊਸ ਦੇ ਹਵਾਲੇ ਨਾਲ ਚੰਗੀ ਚਰਚਾ ਕੀਤੀ ਸੀ
ਹੂੰ ਹੂੰ ਹੂੰ
ਕਿ ਭਾਈ ਇੱਕ ਕਮਰਾ ਮਿਲਿਆ ਵਾ ਸਾਡੇ ਵਾਲੇ ਮੁੱਖ ਮੰਤਰੀ ਨੂੰ, ਤਾਂ ਕਹਿਣ ਨੂੰ ਮੁੱਖ ਮੰਤਰੀ ਦੀ ਰਿਹਾਇਸ਼ ਹੈ, ਤੇ ਬਾਕੀਆਂ 'ਚ ਕਿਹੜੇ ਫੀਲੇ ਰਹਿੰਦੇ ਸੀ ਕਿ ਲੈਪਟਾਪਾਂ ਵਾਲੇ, ਕੰਪਿਊਟਰਾਂ ਵਾਲੇ, ਉਹ ਕੌਣ ਸੀ, ਕੰਧਾਂ ਟੱਪ ਕੇ ਕੌਣ ਭੱਜੇ, ਇਸ ਸਵਾਲ ਉਸ ਸਮੇਂ ਆਇਆ ਸੀ।
ਹੂੰ ਜੀ ਜੀ। ਹੂੰ
ਉਹ ਕਪੂਰਥਲਾ ਹਾਊਸ, ਇਹ ਕਪੂਰਥਲਾ ਹਾਊਸ ਹਮੇਸ਼ਾ ਤੋਂ ਸ਼ਾਹੀ ਠਾਠ ਦਾ ਪ੍ਰਤੀਕ ਰਿਹਾ ਪੰਜਾਬ ਦੀ।
ਜੀ ਜੀ।
ਮਤਲਬ ਦਿੱਲੀ ਦੇ ਵਿੱਚ ਚੰਗੇ ਚੰਗੇ ਕੋਠੀਆਂ ਭਵਨਾਂ 'ਚ ਰਹਿਣ ਵਾਲੇ ਮੰਤਰੀ ਸੰਤਰੀ ਪੰਜਾਬ ਦੇ ਮੁੱਖ ਮੰਤਰੀ ਨੂੰ ਮਿਲਣ ਦੇ ਬਹਾਨੇ ਇਹਨੂੰ ਦੇਖਣ ਆ ਜਾਂਦੇ ਨੇ, ਇੰਨਾ ਸ਼ਾਹੀ ਹੈ।
ਹੂੰ
ਤੇ ਸਮੇਂ-ਸਮੇਂ ਦੇ ਮੁੱਖ ਮੰਤਰੀਆਂ ਨੇ ਇੱਥੇ ਆਪਣੇ ਸਮਾਗਮ ਵੀ ਕੀਤੇ ਨੇ। ਮਤਲਬ ਜੇ ਪੰਜਾਬ ਦੇ ਡੈਪੂਟੇਸ਼ਨ ਤੇ ਗਏ ਅਫਸਰਾਂ ਨੂੰ ਕਿਸੇ ਨੂੰ ਚਾਹ ਪਾਣੀ ਤੇ ਸੱਦਣਾ, ਕੋਈ ਪਾਰਟੀ ਕਿੱਟੀ ਪਾਰਟੀ ਛੱਟੀ ਕਰਨੀ ਹੈ ਕਰ ਲਈ ਹੈ, ਕਿਸੇ ਹੋਰ ਪਾਰਟੀ ਦੇ ਲੀਡਰਾਂ ਨਾਲ ਕੋਈ ਮੀਟਿੰਗ ਕਰਨੀ ਹੈ, 1 to 1 ਕਰਨਾ, ਕਦੇ ਖਾਣ ਪੀਣ ਲਈ ਸੱਦਣਾ ਤਾਂ ਸੱਦ ਲਿਆ। ਇੱਥੋਂ ਤੱਕ ਕਿ ਮੈਨੂੰ ਯਾਦ ਹੈ ਕੈਪਟਨ ਅਮਰਿੰਦਰ ਸਿੰਘ ਨੇ ਸ਼ਾਇਦ ਆਪਣੇ ਪੋਤੇ ਦਾ ਜਾਂ ਦੋਹਤੇ ਦਾ ਵੀ ਕੋਈ ਰਿਸੈਪਸ਼ਨ ਟਾਈਪ ਸਮਾਗਮ ਉੱਥੇ ਕੀਤਾ ਸੀ।
ਕੀਤਾ ਸੀ, ਠੀਕ ਹੈ।
ਹੁਣ ਉਹ ਸਿੱਧਾ ਪਰਿਵਾਰ ਨਾਲ ਜੁੜਦਾ ਮੁੱਖ ਮੰਤਰੀ ਦੇ ਨਾਲ।
ਹੂੰ
ਮਤਲਬ ਜਿਵੇਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਚੰਡੀਗੜ੍ਹ 'ਚ ਆਪਣੀ ਸਰਕਾਰੀ ਰਿਹਾਇਸ਼ 'ਚ ਆਪਣੇ ਵਿਆਹ ਦੀਆਂ ਰਸਮਾਂ ਕੀਤੀਆਂ, ਤਾਂ ਕਿਸੇ ਨੇ ਉਸ ਸਥਾਨ ਦੇ ਉੱਤੇ ਉਂਗਲ ਥੋੜਾ ਕੋਈ ਚੱਕ ਲੂਗਾ ਕਿ ਵੀ ਇੱਥੇ ਕਿਉਂ ਕੀਤੀ, ਤੁਹਾਡੀ ਰਿਹਾਇਸ਼ ਹੈ ਤੇ ਤੁਹਾਡਾ ਘਰ ਦਾ ਪ੍ਰੋਗਰਾਮ।
ਹੂੰ ਹੂੰ
ਇਸੇ ਤਰ੍ਹਾਂ ਕੈਪਟਨ ਅਮਰਿੰਦਰ ਨੇ ਜੇ ਆਪਣੇ ਪਰਿਵਾਰਕ ਜੀ ਦੇ ਹਵਾਲੇ ਨਾਲ ਕੀਤਾ ਤਾਂ ਠੀਕ ਆ ਵੀ ਮੁੱਖ ਮੰਤਰੀ ਨਾਲ ਸੰਬੰਧ ਹੈ, ਪਰ ਰਾਘਵ ਚੱਢਾ ਨੂੰ ਤੁਸੀਂ ਵਿਆਹ ਦੇ ਸਮੇਂ 15 ਦਿਨਾਂ ਲਈ ਦੇਤਾ ਸੀ ਇੱਕ ਕਪੂਰਥਲਾ ਹਾਊਸ।
ਹਾਂਜੀ ਹਾਂਜੀ।
ਕਿਉਂ ਭਾਈ, ਇਹ ਮੈਰਿਜ ਪੈਲੇਸ ਹੈ?
ਹੂੰ
ਇਹ ਉਹਨੇ ਪਰਚੀ ਕਟਾਈ ਹੈ ਕੋਈ, ਪੰਜਾਬ ਦੇ ਖਜ਼ਾਨੇ ਨੂੰ ਅਦਾਇਗੀ ਕੀਤੀ ਹੈ ਕੋਈ?
ਹੂੰ ਹੂੰ
ਫਿਰ ਜੇ ਇਦਾਂ ਚੰਗੀ ਚੌਖੀ ਕਮਾਈ ਹੁੰਦੀ ਹੈ ਫਿਰ ਤਾਂ ਦਿੱਲੀ ਵਾਲਿਆਂ ਨੂੰ ਥਾਂ ਨਹੀਂ ਲੱਭਦੀਆਂ, ਖੋਲ ਦੋ, ਚੰਗੇ ਪੈਸੇ ਬਣ ਜਾਣਗੇ, ਖਜ਼ਾਨੇ 'ਚ ਪੈਸੇ ਆ ਜਾਣਗੇ ਇਹਦੇ ਨਾਲ ਤਾਂ। ਪਰ ਜਿਹੜਾ ਰਾਘਵ ਚੱਢਾ ਲਈ ਖੁੱਲਿਆ ਸੀ ਉਹ ਅੱਜ ਕੇਜਰੀਵਾਲ ਦੀ ਬੇਟੀ ਲਈ ਵੀ ਖੁੱਲਿਆ।
ਹੂੰ
ਸਾਨੂੰ ਕਿਸੇ ਵਿਆਹ ਦੇ ਵਿੱਚ ਕੋਈ ਵਿੱਚ ਲੇਖਾ ਪਾਉਣ ਦਾ ਸਵਾਲ ਨਹੀਂਗਾ।
ਹੂੰ
ਮੇਰਾ ਸਵਾਲ ਇਸ ਲਈ ਹੈ ਕਿ ਮੈਨੂੰ ਯਾਦ ਹੈ ਜਦੋਂ ਪ੍ਰਕਾਸ਼ ਸਿੰਘ badal ਹੋਰਾਂ ਦੀ ਧਰਮ ਪਤਨੀ ਚੜ੍ਹਾਈ ਕੀਤੀ
ਹੂੰ
ਤੇ ਉਹਨਾਂ ਦੇ ਭੋਗ ਦੇ ਸਮੇਂ ਬਹੁਤ ਇਹ ਸਵਾਲ ਚੱਕੇ ਗਏ ਸੋਸ਼ਲ ਮੀਡੀਆ ਤੇ ਵੀ, ਮੀਡੀਆ ਨੇ ਵੀ, ਇੱਥੋਂ ਤੱਕ ਕਿ ਇਹੀ ਆਮ ਆਦਮੀ ਪਾਰਟੀ ਦੇ ਲੀਡਰਾਂ ਸ਼ੀਡਰਾਂ ਦੇ ਹਵਾਲੇ ਨਾਲ ਵੀ ਜਿਹੜੇ ਉਸ ਸਮੇਂ ਹੋਰ ਪਾਸਿਆਂ 'ਚ ਖਿਲਰੇ ਫਿਰਦੇ ਸੀ ਸਾਰੇ, ਕਿ ਦੇਖੋ ਜੀ ਐਸਜੀਪੀਸੀ ਦਾ ਲੰਗਰ ਵਰਤਿਆ।
ਹੂੰ ਹੂੰ
ਤੇ ਜੇ ਉਸ ਲੰਗਰ ਤੇ ਇਤਰਾਜ਼ ਸੀ, ਫਿਰ ਅੱਜ ਕਪੂਰਥਲਾ ਹਾਊਸ ਵਰਤਣ ਤੇ ਵੀ ਇਤਰਾਜ਼ ਹੋਊਗਾ। ਉਹ ਮੈਰਿਜ ਪੈਲੇਸ ਨਹੀਂ ਹੈ। ਤੁਸੀਂ ਵੱਡੇ ਅਹੁਦਿਆਂ ਤੇ ਰਹੇ ਹੋ, ਦੋਏ ਮਾਂ ਪਿਓ ਉਸ ਬੱਚੀ ਦੇ ਮੁੱਖ ਮੰਤਰੀ ਰਹੇ ਹੋ, ਉਂਗਲਾਂ ਧਰ ਧਰ ਕੇ ਤੁਸੀਂ ਕੋਠੀਆਂ ਪਸੰਦ ਕੀਤੀਆਂ, ਤਾਜ ਮਹਿਲ, ਰਾਜ ਮਹਿਲ ਬਣਾਇਆ, ਸ਼ਾਹੀ ਮਹਿਲ, ਚਰਚਾ ਮਨ ਸ਼ੀਸ਼ ਮਹਿਲ ਦੀਆਂ, ਤੇ ਅੱਜ ਜਵਾਕੜੀ ਦੇ ਵਿਆਹ ਦੇ ਮੌਕੇ ਤੋਂ ਪੈਲੇਸ ਕਿਉਂ ਨਾ ਬੁੱਕ ਹੋਇਆ ਫਿਰ ਕੋਈ?
ਹੂੰ ਹੂੰ ਸਹੀ। ਹੂੰ ਸਹੀ ਹੈ, ਬਿਲਕੁਲ।
ਇਹ ਅਸਲ 'ਚ ਇਹ ਕਬਜ਼ੇ ਦੀ ਜਿਹੜੀ ਆਦਤ ਹੈ ਨਾ, ਜਿਹੜੀ ਧੌਂਸ ਦੀ ਆਦਤ ਹੈ ਨਾ, ਉਹਦਾ ਪ੍ਰਗਟਾਵਾ।
ਹੂੰ ਹੂੰ
ਸਾਡੇ ਮੁੱਖ ਮੰਤਰੀ ਸਾਹਿਬ ਨੇ ਅੱਜ ਬਹੁਤ ਰੰਗ ਬੰਨਿਆ, ਬਹੁਤ ਮਤਲਬ ਕਿ ਇੰਜ ਸੀ ਜਿਵੇਂ ਨਾਨਕ ਛੱਕ ਲਾਉਣ ਗਏ ਹੋਣ, ਹੈ ਨਾ।
ਠੀਕ ਹੈ। ਹੂੰ
ਭਾਬੀ ਵੀ ਡਾਕਟਰ ਗੁਰਪ੍ਰੀਤ kaur ਹੋਰੀ ਵੀ, ਹੈ ਨਾ, ਗੁਲਾਬੀ ਸੂਟ ਤੇ, ਮੁੱਖ ਮੰਤਰੀ ਸਾਹਿਬ ਦੇ ਵੀ ਗੁਲਾਬੀ ਜੈਕਟ ਤੇ ਗੁਲਾਬੀ ਪੱਗ ਤੇ ਬੜਾ ਸ਼ਾਨਦਾਰ ਖੜਾ ਬੰਨਿਆ ਉਹਨਾਂ ਨੇ ਅੱਜ। ਜਿਸ ਤਰ੍ਹਾਂ ਉਹਨਾਂ ਨੇ ਉਹ ਨੱਚੇਂਗੀ ਸਾਡੇ ਨਾਲ ਤੈਨੂੰ ਮਤਲਬ ਦਿਲ ਵੀ ਦਿਆਂਗੇ, ਹੈ ਨਾ, ਉਸ ਗਾਣੇ ਤੇ ਇਸ਼ਾਰੇ ਵੀ ਕੋਕੜ, ਇੱਥੋਂ ਤੱਕ ਢੋਲ ਵੀ ਆਪੇ ਵਜਾਉਣ ਲੱਗੇ ਡਮ ਡਮ ਡਮ, ਹੈ ਨਾ, ਉਹ ਐਕਸ਼ਨ ਵੀ ਇਹੋ ਜਿਹੇ, ਮਤਲਬ ਮੈਨੂੰ ਇੰਝ ਲੱਗਿਆ ਕਿ ਜਿਵੇਂ ਕੇਜਰੀਵਾਲ ਜੀ ਨੇ ਖਾੜਾ ਬੁੱਕ ਕੀਤਾ ਹੋਵੇ ਮਾਨ ਸਾਹਿਬ ਦਾ।
ਅੱਛਾ। ਠੀਕ ਹੈ।
ਸੋ ਤੁਸੀਂ ਇੱਕ ਸੀਐਮ ਹੋ, ਉਹ ਗਰਮਾ ਵੀ ਬਣਾ ਕੇ ਰੱਖਣੀ ਹੁੰਦੀ ਹੈ।
ਹੂੰ ਹੂੰ
ਚਲੋ ਜੋ ਵੀ ਹੈ, ਪਰ ਕਪੂਰਥਲਾ ਹਾਊਸ ਅੱਜ ਪੈਲਸ 'ਚ ਬਦਲਦਾ ਨਜ਼ਰ ਆਇਆ। ਪਰ ਤਾਂ ਵੀ ਅਸੀਂ ਉਸ ਬੱਚੀ ਦੇ ਵਿਆਹ ਤੇ ਦੋਵਾਂ ਪਰਿਵਾਰਾਂ ਨੂੰ ਵਧਾਈ ਦਿੰਦੇ ਹਾਂ ਤੇ ਪ੍ਰਮਾਤਮਾ ਉਸ ਜੋੜੀ ਨੂੰ ਹੋਰ ਖੁਸ਼ੀਆਂ ਬਖਸ਼ੇ।
ਹਾਂਜੀ ਬਿਲਕੁਲ, ਚਲੋ ਧੀਆਂ ਧਿਆਣੀਆਂ ਤਾਂ ਸਭ ਦੀਆਂ ਸਾਂਝੀਆਂ ਹੀ ਆ ਜੀ, ਉਹ ਤਾਂ ਆਪਾਂ ਸਿਰ ਤੇ ਹੱਥ ਰੱਖ ਹੀ ਦਿੰਦੇ ਹਾਂ ਭਾਵੇਂ ਕਿਸੇ ਦੀ ਵੀ ਧੀ ਹੋਵੇ, ਪਰ ਗਰਮਾ ਤਾਂ ਅਹੁਦੇ ਦੀ ਬਣਾ ਕੇ ਰੱਖਣਾ ਉਸ ਅਹੁਦੇ ਦੇ ਉੱਤੇ ਬੈਠੇ ਬੰਦੇ ਦਾ ਕੰਮ ਆ ਨਾ। ਚਲੋ ਵਿਆਹਾਂ 'ਚ ਅੱਗੇ ਕਿਹੜਾ ਕੋਈ ਸੀਐਮ ਗਏ ਨਹੀਂ ਜਾਂ ਅੱਗੇ ਕਿਹੜਾ ਸੀਐਮ ਦੇ ਘਰਾਂ 'ਚ ਕੋਈ ਵਿਆਹ ਨਹੀਂ ਹੋਏ ਜਾਂ ਕਿਵੇਂ ਵੀ ਆ, ਪਰ ਫਿਰ ਵੀ ਤੁਸੀਂ ਉੱਥੇ ਜੇ ਢੋਲ ਬਣਾ ਕੇ ਨੱਚੋਗੇ ਜਾਂ ਤੁਸੀਂ ਉਸ ਤਰੀਕੇ ਦੇ ਨਾਲ, ਤਾਂ ਉਹ ਚੰਗਾ ਨਹੀਂ ਲੱਗਦਾ ਇਸ ਇੱਕ ਤਰੀਕੇ ਦੇ ਨਾਲ। ਔਰ ਦੂਜੀ ਗੱਲ ਹੈ ਕਿ ਕੇਜਰੀਵਾਲ ਸਾਹਿਬ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਦਿੱਲੀ ਦੇ ਵਿੱਚ ਕਿਤੇ ਹੋਰ ਵੀ ਕਰ ਸਕਦੇ ਸੀਗੇ। ਔਰ ਜਿਹੜੀ ਕਬਜ਼ੇ ਵਾਲੀ ਤੁਸੀਂ ਪ੍ਰਵਿਰਤੀ ਦੀ ਗੱਲ ਕੀਤੀ।
ਨਹੀਂ, ਠੀਕ ਹੈ, ਚਾਅ ਹੋ ਸਕਦਾ ਮਾਨ ਸਾਹਿਬ ਨੂੰ ਔਰ ਚਾਅ ਕਰਨਾ ਬਣਦਾ ਉਹਨਾਂ ਦਾ, ਕਿਉਂਕਿ ਉੱਥੋਂ ਬਖਸ਼ਿਸ਼ਾਂ ਹੋਈਆਂ ਹੋਈਆਂ ਮੁੱਖ ਮੰਤਰੀ ਦੇ ਕੁਰਸੀ ਦੀਆਂ ਔਰ ਖੋਹੰਦਿਆਂ ਖੋਹੰਦਿਆਂ ਫਿਰ ਦੁਬਾਰਾ ਬਹਾਲੀ ਹੋਈ ਹੈ।
ਹਾਂਜੀ ਹਾਂਜੀ ਬਿਲਕੁਲ। ਹੂੰ ਹਾਂ।
ਕਈ ਵਾਰ ਉਹ ਇਸ ਲਈ ਕਈ ਵਾਰ ਜਾਣ ਕੇ ਵੀ ਕਈ ਵਾਰ ਨਾ ਵੱਧ ਦਿਖਾਉਣਾ ਵੀ ਪੈਂਦਾ। ਇਹ ਦਿਖਾਵੇ ਦਾ ਭੰਗੜਾ ਸੀ ਜਾਂ ਚਾਅ ਦਾ ਭੰਗੜਾ ਸੀ, ਇਹ ਤਾਂ ਹੁਣ ਉਹ ਜਾਣਦੇ, ਆਪਾਂ ਨਹੀਂ ਜਾਣਦੇ।
ਹੂੰ।